ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ। ਸੋ ਸਾਥੀਓ, ਜਿੱਦਾਂ ਕਿ ਇੱਕ ਕਾਫੀ ਦਿਨ ਤੋਂ ਵੀਡੀਓ ਵਾਇਰਲ ਹੋ ਰਹੀਆਂ ਨੇ, ਇੱਕ ਕਮਲਜੀਤ ਕੌਰ ਕੰਚਨ ਰਾਣੀ ਜੋ ਹੈਗੀ, ਜਿਹਦਾ ਕਿ ਪਿਛਲੇ ਦਿਨੀਂ ਮਰਡਰ ਹੋ ਚੁੱਕਿਆ ਹੈ। ਇੱਕ ਜਿਨ੍ਹਾਂ ਨੇ ਮਰਡਰ ਕੀਤਾ, ਭਾਈ ਅੰਮ੍ਰਿਤਪਾਲ ਮਹਿਰੋਂ ਹੋਰਾਂ ਨੇ, ਇਹ ਉਹਨਾਂ ਦੇ ਸੰਬੰਧ ਵਿੱਚ ਹੈਗੀ, ਕਿਉਂਕਿ ਹਰ ਇੱਕ ਇਨਸਾਨ ਦਾ ਆਪਣਾ ਆਪਣਾ ਜਿਹੜਾ ਨਜ਼ਰੀਆ ਹੈਗਾ, ਉਹ ਦੇਖਦਾ। ਕੁਛ ਲੋਕ ਕਹਿੰਦੇ ਹੈਗੇ, ਵਿਦਵਾਨ ਜਿਹੜੇ ਹੈਗੇ, ਉਹ ਕਹਿੰਦੇ ਵੀ ਇਹਦਾ ਜਿਹੜਾ ਸੋਧਾ ਲੱਗਿਆ ਹੈਗਾ ਕਮਲਜੀਤ ਕੌਰ ਕੰਚਨ ਦਾ, ਇਹ ਚੰਗਾ ਲੱਗਿਆ। ਕੁਛ ਕਹਿੰਦੇ ਹੈਗੇ ਵੀ ਇਹ ਸੋਧਾ ਨਹੀਂ ਲੱਗਣਾ ਚਾਹੀਦਾ। ਹੁਣ ਮੈਂ ਗੱਲ ਕਰਾਂਗਾ ਕਿ ਪੰਜਾਬ ਦੇ ਵਿੱਚ ਆਏ ਦਿਨ ਹੀ ਹਾਲਾਤ ਪੰਜਾਬ ਦੇ ਮਾੜੇ ਹੁੰਦੇ ਜਾ ਰਹੇ ਹੈਗੇ। ਜੇਕਰ ਅੰਮ੍ਰਿਤਪਾਲ ਮਹਿਰੋਂ ਸੱਚਾ ਸੁੱਚਾ ਸਿੱਖ ਸੀ ਤਾਂ ਉਹਨੂੰ ਪੰਜਾਬ ਦੇ ਨਾਲ ਖੜ੍ਹ ਜਾਣਾ ਚਾਹੀਦਾ ਸੀਗਾ। ਉਹਦੇ ਨਾਲ ਪਤਾ ਨਹੀਂ ਕਿੰਨੀ ਕੁ ਸੰਗਤ ਹੋਰ ਜੁੜਦੀ। ਇਸ ਤਰ੍ਹਾਂ ਹੀ ਆਪਾਂ ਇੱਕ ਗੱਲ ਕਰਾਂਗੇ ਅੱਜ, ਜਿਹੜੇ ਸਿੱਖ ਧਰਮ ਹੈਗਾ, ਇਹ ਬਣਿਆ ਸੀਗਾ, ਇਹ ਮਜ਼ਲੂਮਾਂ ਦੀ, ਗਰੀਬਾਂ ਦੀ ਰੱਖਿਆ ਵਾਸਤੇ ਬਣਿਆ ਸੀਗਾ। ਪਰ ਅੱਜ ਤਾਂ ਉਸ ਤੋਂ ਵੱਧ ਅੱਤਿਆਚਾਰ ਗਰੀਬਾਂ ਦੇ ਉੱਤੇ ਹੁੰਦਾ ਹੈਗਾ, ਮਜ਼ਲੂਮਾਂ ਦੇ ਉੱਤੇ ਹੁੰਦਾ ਹੈਗਾ। ਆਹ ਸੰਗਰੂਰ ਦੇ ਲਾਗੇ ਇੱਕ ਪਿੰਡ ਪੈਂਦਾ ਹੈ ਬਾਠ। ਉਸ ਪਿੰਡ ਦੇ ਵਿੱਚ ਘੜੰਮ ਚੌਧਰੀਆਂ ਨੇ ਜਿਹੜੇ ਐਸਸੀ ਸਮਾਜ ਦੇ ਲੋਕ ਸੀਗੇ, ਉਹਨਾਂ ਦਾ ਬਾਈਕਾਟ ਕਰ ਦਿੱਤਾ। ਬਾਹਲੀ ਚੰਗੀ ਗੱਲ ਤਾਂ ਹੈ ਨਹੀਂ ਸੀਗੀ। ਇੱਕ ਇੱਦਾਂ ਹੀ ਮਲੇਰਕੋਟਲੇ ਦੇ ਵਿੱਚ ਪਿੰਡ ਪੈਂਦਾ ਹੈਗਾ ਰੁੜਕੀ। ਇੱਕ ਮਜ਼ਦੂਰ ਬੰਦਾ ਕਿਸੇ ਘੜੰਮ ਚੌਧਰੀ ਕੋਲੋਂ ਆਪਣੀ ਦਿਹਾੜੀ ਦੇ ਪੈਸੇ ਮੰਗਣ ਗਿਆ ਤਾਂ ਉਸ ਨੂੰ ਕੁੱਟ ਕੇ ਘਰੇ ਭੇਜ ਦਿੱਤਾ। ਉਸ ਨੂੰ ਕੁੱਟ ਕੇ ਘਰੇ ਭੇਜਿਆ ਨਹੀਂ, ਉਸ ਤੋਂ ਬਾਅਦ ਫਿਰ ਉਹਦੇ ਘਰੇ ਆ ਕੇ ਕਿਰਪਾਨਾਂ ਮਾਰੀਆਂ ਗਈਆਂ, ਕਿਉਂਕਿ ਹਰ ਇੱਕ ਪਿੰਡ ਦੇ ਵਿੱਚ ਇੱਕ ਦੋ ਘੜੰਮ ਚੌਧਰੀ ਹੁੰਦੇ ਹੈਗੇ, ਜਿਹੜਾ ਕਿ ਹੁਣ ਰੁੜਕੀ ਪਿੰਡ ਦੇ ਵਿੱਚ ਇੱਕ ਜ਼ਿਮੀਂਦਾਰ ਪਰਿਵਾਰ ਨੇ ਉਸ ਮਜ਼ਲੂਮ ਦੀ ਮਦਦ ਵਾਸਤੇ ਨਾਲ ਖੜ੍ਹਿਆ, ਉਹਦਾ ਵੀ ਹੱਥ ਤੋੜ ਦਿੱਤਾ।
ਹੁਣ ਗੱਲ ਆਪਾਂ ਕਰਾਂਗੇ ਜਿਹੜਾ ਸਿੱਖੀ ਧਰਮ ਹੈਗਾ ਕਿ ਇਹਨੂੰ ਇਹ ਸਾਰਾ ਕੁਝ ਦੀਂਹਦਾ ਨਹੀਂ ਹੈਗਾ? ਇਹਨਾਂ ਨੂੰ ਸਭ ਕੁਝ ਦੀਂਹਦਾ ਹੈਗਾ। ਜਿਹੜੇ ਅਕਾਲ ਤਖਤ ਦੇ ਜਥੇਦਾਰ ਨੇ, ਸਾਰਾ ਕੁਝ ਪਤਾ ਇਹਨਾਂ ਨੂੰ, ਕਿਉਂ ਨਹੀਂ ਬੋਲਦੇ ਹੈਗੇ? ਉਹਨਾਂ ਨੂੰ ਬੋਲਣਾ ਚਾਹੀਦਾ ਇਹਨਾਂ ਉੱਤੇ। ਜੇ ਕਿਤੇ ਪੰਜਾਬ ਦੇ ਵਿੱਚ ਗਲਤ ਕੰਮ ਹੋ ਰਿਹਾ, ਉਹਦੇ ਉੱਤੇ ਬੋਲਣਾ ਚਾਹੀਦਾ ਹੈਗਾ, ਪਰ ਇਹ ਚੁੱਪ ਨੇਗੇ। ਜਿਹੜੇ ਇਹ ਲੋਕ ਦੁਬਈ ਤੋਂ ਆ ਕੇ ਜਾਂ ਇੱਥੋਂ ਕੋਈ ਕਾਂਡ ਕਰਕੇ ਦੁਬਈ ਭੱਜ ਜਾਂਦਾ ਹੈ, ਇਹ ਨਾਲ ਤਾਂ ਕੋਈ ਨਾ ਕੋਈ ਕਾਰਨ ਹੈਗਾ। ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਕੀਤਾ ਜਾ ਰਿਹਾ ਹੈਗਾ, ਕੋਈ ਨਾ ਕੋਈ ਨਾ ਕਾਰਨ ਹੈਗਾ ਇਹਦਾ ਦੁਬਈ ਦਾ। ਤੇ ਕਿਉਂਕਿ ਅੱਜ ਕੱਲ੍ਹ ਇੱਕ ਹੋਰ ਗੱਲ ਖਾਸ ਹੈਗੀ, ਪੰਜਾਬ ਦੇ ਵਿੱਚ RSS ਨਕਲੀ ਸਿੱਖ ਬਣਾ ਕੇ ਭੇਜ ਚੁੱਕੀ ਹੈਗੀ। ਕਿਤੇ ਇਹ ਨਕਲੀ ਸਿੱਖ ਉਹ ਤਾਂ ਨਹੀਂ ਹੈਗੇ ਵੀ ਕੋਈ ਕੰਮ ਕਰਕੇ ਫਿਰ ਭੱਜ ਜਾਂਦੇ ਹੈਗੇ? ਇਹ ਵੀ ਸਾਨੂੰ ਚੈੱਕ ਕਰਨਾ ਪਊਗਾ। RSS ਦੀਆਂ ਟੀਮਾਂ ਪੰਜਾਬ ਦੇ ਵਿੱਚ ਪਹੁੰਚ ਚੁੱਕੀਆਂ ਨੇਗੀਆਂ ਨਕਲੀ ਸਿੱਖਾਂ ਦੀਆਂ। ਸਾਨੂੰ ਉਹਨਾਂ ਵੱਲ ਵੀ ਧਿਆਨ ਦੇਣਾ ਪਏਗਾ ਕਿ ਕਿਤੇ ਇਹ ਉਹ ਲੋਕ ਤਾਂ ਨਹੀਂ ਹੈਗੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ। ਹੁਣ ਜਿਹੜਾ ਬਾਠ ਪਿੰਡ ਦੇ ਵਿੱਚ ਜਾਂ ਰੁੜਕੀ ਪਿੰਡ ਦੇ ਵਿੱਚ ਜਾਂ ਹੋਰ ਬਹੁਤ ਸਾਰੇ ਪਿੰਡ ਨੇਗੇ ਪੰਜਾਬ ਦੇ, ਜਿੱਥੇ ਕਿ ਗਰੀਬਾਂ ਮਜ਼ਲੂਮਾਂ ਦੇ ਉੱਤੇ ਅੱਤਿਆਚਾਰ ਹੁੰਦਾ ਹੈਗਾ, ਉਹਦੇ ਵਾਸਤੇ ਕਿਉਂ ਨਹੀਂ ਅਸੀਂ ਹਾਂ ਦਾ ਨਾਅਰਾ ਮਾਰਦੇ? ਕਿਉਂ ਨਹੀਂ ਅਸੀਂ ਬੋਲਦੇ ਗੇ? ਅੱਜ ਇੱਕ ਕੰਚਨ ਕੁਮਾਰੀ ਦਾ ਮਰਡਰ ਹੋਇਆ ਬਠਿੰਡੇ ਦੇ ਵਿੱਚ, ਪਾਰਕਿੰਗ ਦੇ ਵਿੱਚ ਉਹਦੀ ਡੈੱਡ ਬੋਡੀ ਮਿਲੀ ਹੈਗੀ। ਸਾਨੂੰ ਕੀ ਅਧਿਕਾਰ ਹੈ ਕਿਸੇ ਨੂੰ ਮਾਰਨ ਦਾ? ਜਦੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੈ, "ਸੋ ਕਿਉ ਮੰਦਾ ਆਖੀਏ ਜਿਸ ਜੰਮੇ ਰਾਜਾਨ", ਫਿਰ ਅਸੀਂ ਉਹਦਾ ਕਤਲ ਵੀ ਕਰ ਦਿਆਂਗੇ। ਕੀ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆਂਗੇ? ਉਹ ਬਾਣੀ ਨੂੰ ਅਸੀਂ ਪੜ੍ਹਦੇ ਆਂਗੇ? ਜੇ ਪੜ੍ਹਦੇ ਆਂਗੇ ਤਾਂ ਅਸੀਂ ਮੰਨਦੇ ਨਹੀਂ ਹੈਗੇ। ਮੰਨਦੇ ਤਾਂ ਅਸੀਂ ਆਪਦੇ ਮਨ ਦੀ ਹੈ ਨਾ। ਅਸੀਂ ਇੱਕ ਕੁੜੀ ਨੂੰ ਮਾਰਨਾ ਕੋਈ ਬਹਾਦਰੀ ਤਾਂ ਗੱਲ ਹੈ ਨਹੀਂ ਸੀਗੀ। ਫਿਰ ਅਸੀਂ ਪੰਜਾਬ ਛੱਡ ਕੇ ਵੀ ਅਸੀਂ ਦੁਬਈ ਭੱਜ ਜਾਂਦੇ ਹੈਗੇ। ਜਦੋਂ ਗਰੀਬਾਂ ਦੇ ਉੱਤੇ, ਮਜ਼ਲੂਮਾਂ ਦੇ ਉੱਤੇ ਅੱਤਿਆਚਾਰ ਹੁੰਦਾ ਹੈਗਾ, ਪਲਾਸ ਦੇ ਨਾਲ ਉਹਨਾਂ ਦੇ ਮਾਸ ਖਿੱਚਿਆ ਜਾਂਦਾ ਹੈਗਾ, ਕੁੱਟੇ ਮਾਰੇ ਜਾਂਦੇ ਆ ਪਿੰਡਾਂ ਦੇ ਵਿੱਚ, ਆਪਦਾ ਹੱਕ ਮੰਗਣ ਵਾਸਤੇ ਉਹਨਾਂ ਨੂੰ ਕੁੱਟਿਆ ਮਾਰਿਆ ਜਾਂਦਾ ਹੈ, ਉਹਨਾਂ ਦਾ ਬਾਈਕਾਟ ਕੀਤਾ ਜਾਂਦਾ ਹੈਗਾ, ਉਦੋਂ ਵੀ ਸਿੱਖ ਧਰਮ ਨੂੰ ਬੋਲਣਾ ਚਾਹੀਦਾ ਹੈਗਾ ਵੀ ਭਾਈ ਤੁਸੀਂ ਕੌਣ ਹੋਗੇ ਇਹਨਾਂ ਦਾ ਬਾਈਕਾਟ ਕਰਨ ਵਾਲੇ? ਸਭ ਤੋਂ ਵੱਧ ਕੁਰਬਾਨੀਆਂ ਜੇ ਦੇਖੀਏ ਸਿੱਖ ਦੇ ਵਿੱਚ, ਤਾਂ ਜਿਹੜੇ ਇਹ ਮਜ਼ਲੂਮ ਲੋਕ ਨੇਗੇ, ਜਿਹੜੇ ਆਪਦੀਆਂ ਦਿਹਾੜੀਆਂ ਮੰਗਦੇ ਹੈਗੇ, ਇਹਨਾਂ ਦੀਆਂ ਨੇ, ਨਾ ਕਿ ਉਹਨਾਂ ਲੋਕਾਂ ਦੀਆਂ ਨੇਗੀਆਂ ਜਿਹੜੇ ਕਿ ਮਤੇ ਪਾ ਦਿੰਦੇ ਹੈਗੇ। ਇੱਦਾਂ ਹੀ ਇੱਕ ਕੁਛ ਸਾਲ ਪਹਿਲਾਂ ਇੱਕ ਪੰਜਾਬੀ ਫਿਲਮੀ ਐਕਟਰ ਸੀਗਾ, ਸ਼ਾਇਦ ਹੋਬੀ ਧਾਲੀਵਾਲ ਹੈਗਾ, ਉਹਨੇ ਵੀ ਇੱਕ ਸੱਤ ਜਣਿਆਂ ਦੇ ਉੱਤੇ ਖਰਬੂਜਾ ਤੋੜਨ ਦਾ ਪਰਚਾ ਪਾਇਆ ਸੀਗਾ, ਤੁਹਾਡੇ ਯਾਦ ਹੋਣਾ। ਇੱਕ ਖਰਬੂਜਾ ਤੋੜਨ ਦੀ ਸਜ਼ਾ ਸੱਤ ਬੰਦਿਆਂ ਨੂੰ ਭੁਗਤਣੀ ਪਈ, ਸੱਤ ਬੰਦਿਆਂ 'ਤੇ FIR ਹੋਈ ਸੀਗੀ, ਉੱਥੇ ਵੀ ਕੋਈ ਨਹੀਂ ਬੋਲਿਆ ਹੈਗਾ। ਇਹੋ ਜਿਹੇ ਬਹੁਤ ਸਾਰੀਆਂ ਉਦਾਹਰਨਾਂ ਨੇਗੀਆਂ। ਅਤੇ ਗੁਰਦੁਆਰਾ ਸਾਹਿਬ ਲੋਕ ਜਾਂਦੇ ਹੈਗੇ, ਪਰ ਉੱਥੋਂ ਸਿੱਖ ਕੇ ਨਹੀਂ ਕੁਛ ਆਉਂਦੇ ਹੈਗੇ। ਭਾਈ, ਗੁਰਬਾਣੀ ਪੜ੍ਹੋ, ਉਹਦੇ ਨਾਲ ਜੁੜਨਾ ਚਾਹੀਦਾ ਹੈਗਾ ਗੁਰਬਾਣੀ ਨਾਲ। ਗੁਰਬਾਣੀ ਦੇ ਜਿਹੜੇ ਤੱਤ ਅਰਥ ਹੈਗੇ, ਉਹਨਾਂ ਨੂੰ ਅਰਥ ਕਰਨਾ ਸਿੱਖੋ। ਕਿਸੇ ਨੂੰ ਮਾਰਨ ਦਾ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ, ਕਿਸੇ ਦਾ ਮਤਾ ਪਾਉਣ ਦਾ ਸਾਨੂੰ ਕੋਈ ਅਧਿਕਾਰ ਨਹੀਂ ਹੈਗਾ। ਜੇ ਕਿਸੇ ਦਾ ਅਸੀਂ ਹੱਕ ਰੱਖ ਦਿਆਂਗੇ, ਉਹ ਤਾਂ ਅਸੀਂ ਬਹੁਤ ਜਾ ਕੇ ਦਾਨ ਕਰ ਦਿਆਂਗੇ, ਪਰ ਲੋਕਾਂ ਦੇ ਅਸੀਂ ਹੱਕ ਖਾਈ ਜਾਂਦੇ ਹੈਗੇ। ਇਹ ਹੱਕ ਖਾਣੇ ਠੀਕ ਨਹੀਂ ਹੈਗੇ। ਜਿਹਦਾ ਹੱਕ ਬਣਦਾ ਉਹਨੂੰ ਦੇਵੋ। ਗਰੀਬਾਂ ਮਜ਼ਲੂਮਾਂ ਦੇ ਉੱਤੇ ਅੱਤਿਆਚਾਰ ਨਾ ਕਰੋ। ਇੱਕ ਬਾਹਰ ਬੈਠਾ ਆਪਦੇ ਆਪ ਨੂੰ ਵੱਡਾ ਖਾਲਿਸਤਾਨੀ ਕਹਾਉਂਦਾ ਹੈਗਾ, ਅਮਰੀਕਾ ਦੀ ਧਰਤੀ 'ਤੇ ਬੈਠਾ ਹੈ ਖਾਲਿਸਤਾਨੀ ਨਕਲੀ। ਨਕਲੀ ਖਾਲਿਸਤਾਨੀ ਅਸੀਂ ਤਾਂ ਕਹਿੰਦੇ ਕਿ ਕਿਉਂਕਿ ਇਹਨਾਂ ਨੂੰ ਔਕਾਤ ਨਹੀਂ ਕਿ ਪੰਜਾਬ ਦੇ ਵਿੱਚ ਆਉਣ ਦੀ, ਬਾਹਰ ਬੈਠ ਕੇ ਭੌਂਕ ਸਕਦੇ ਹੈਗੇ। ਉਹ ਬਾਬਾ ਸਾਹਿਬ ਦੇ ਸਟੈਚੂ ਦੇ ਉੱਤੇ ਕੁਛ ਲਿਖਤਾ, ਕਦੇ ਕਿਤੇ ਕੁਛ ਲਿਖਤਾ, ਅਤੇ ਉਹਦੇ ਵਿੱਚ ਸਾਨੂੰ ਸਮਝ ਨਹੀਂ ਆਉਂਦੀ ਵੀ ਕੱਢਣਗੇ ਕੀ ਇਹ। ਜੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਸੰਵਿਧਾਨ ਲਿਖਿਆ ਹੈਗਾ ਹੈ, ਉਹ ਸਾਰਿਆਂ ਵਾਸਤੇ ਬਰਾਬਰ ਲਿਖਿਆ ਹੈਗਾ। ਜਿਹੜੀ ਖਾਲਸਾ ਕਾਲਜ ਦੀ ਜ਼ਮੀਨ ਹੈ ਅੰਮ੍ਰਿਤਸਰ ਦੇ ਵਿੱਚ, ਇਹ ਬਾਬਾ ਸਾਹਿਬ ਦੀ ਦੇਣ ਹੈ। ਖਾਲਸਾ ਕਾਲਜ ਮੁੰਬਈ ਦੇ ਵਿੱਚ ਜਿਹੜੀ ਜ਼ਮੀਨ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਦਿੱਤੀ ਹੈਗੀ। ਅਤੇ ਉਹ ਜਿਹੜੇ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਨੇਗੀਆਂ, ਭਾਈ ਵਾਪਸ ਕਰ ਦਿਓ, ਛੱਡ ਦਿਓ, ਸਰਕਾਰ ਨੂੰ ਦੇ ਦਿਓ ਉਹ। ਪਰ ਅਸੀਂ ਛੱਡਣੀਆਂ ਨਹੀਂ ਹੈਗੀਆਂ, ਕਿਉਂਕਿ ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਪੰਜਾਬ ਆਏ ਸੀਗੇ ਸਿੱਖ ਧਰਮ ਅਪਣਾਉਣ ਵਾਸਤੇ, ਉਦੋਂ ਉਹਨਾਂ ਨੂੰ ਕਿਹਨੇ ਮਨ੍ਹਾ ਕੀਤਾ ਸੀਗਾ ਵੀ ਤੁਸੀਂ ਸਿੱਖ ਧਰਮ ਨਹੀਂ ਅਪਣਾ ਸਕਦੇ ਗੇ? ਉਦੋਂ ਵੀ ਇਹੋ ਜਿਹੇ ਜਿਹੜੇ ਨਕਲੀ ਸਿੱਖ ਬੈਠੇ ਸੀਗੇ, ਉਹਨਾਂ ਨੇ ਕੀਤਾ ਸੀਗਾ।
ਅੱਜ ਪੰਜਾਬ ਦੇ ਵਿੱਚ ਕੀ ਕੁਛ ਨਹੀਂ ਹੋ ਰਿਹਾ, ਅੱਤਿਆਚਾਰ ਕਿਹਦੇ ਉੱਤੇ ਨਹੀਂ ਹੋ ਰਿਹਾ? ਕਿਸੇ ਨਿਹੰਗ ਸਿੰਘਾਂ ਨੇ, ਕਿਸੇ ਜਥੇਦਾਰਾਂ ਨੇ, ਸ਼੍ਰੋਮਣੀ ਕਮੇਟੀ ਨੇ, ਕਦੇ ਕਿਸੇ ਨੇ ਹਾਅ ਦਾ ਨਾਅਰਾ ਮਾਰਿਆ? ਨਹੀਂ ਮਾਰਦੇ। ਕਿਉਂ ਨਹੀਂ ਮਾਰਦੇ? ਉਹਨਾਂ ਨੂੰ ਸਿਰਫ ਆਪਣਾ ਸਵਾਰਥ ਦੀਂਹਦਾ ਹੈਗਾ। ਜਿਹੜੇ ਗਰੀਬ ਮਜ਼ਲੂਮਾਂ ਦੇ ਉੱਤੇ ਅੱਤਿਆਚਾਰ ਹੁੰਦਾ, ਇਹ ਨਹੀਂ ਦੀਂਹਦਾ ਹੈਗਾ। ਗੁਰੂ ਦੀ ਗੋਲਕ, ਗਰੀਬ ਦਾ ਮੂੰਹ, ਪਰ ਨਹੀਂ, ਅੱਜ ਗਰੀਬ ਦਾ ਮੂੰਹ ਨਹੀਂ ਹੈਗਾ। ਗਰੀਬ ਦੀ ਗੋਲਕ, ਜਿਹੜੀ ਗੁਰੂ ਦੀ ਗੋਲਕ ਸੀ, ਇਹ ਗਰੀਬ ਦਾ ਮੂੰਹ ਨਹੀਂ ਹੈਗਾ। ਇਹ ਮੂੰਹ ਵੱਡੇ ਵੱਡੇ ਜਥੇਦਾਰਾਂ ਦੇ ਲੱਗੇ ਹੋਏ ਨੇਗੇ। ਸੋ ਮੈਂ ਤਾਂ ਇਹੀ ਬੇਨਤੀ ਕਰਾਂਗਾ ਕਿ ਜਿਹੜਾ ਕੰਚਨ ਕੁਮਾਰੀ ਕਮਲਜੀਤ ਕੌਰ ਦਾ ਜਿਹੜਾ ਮਰਡਰ ਹੋਇਆ ਹੈਗਾ, ਮੈਂ ਉਹਦੇ ਬਾਰੇ ਵੀ ਗੱਲ ਨਹੀਂ ਕਰਾਂਗਾ। ਮੈਂ ਇਹ ਗੱਲ ਕਹਾਂਗਾ ਕਿ ਜਿਹੜੇ ਪੰਜਾਬ ਦੇ ਵਿੱਚ ਨਕਲੀ ਆਰਐਸਐਸ ਦੇ ਸਿੱਖ ਆਏ ਹੋਏ ਨੇਗੇ, ਉਹਨਾਂ ਵੱਲ ਵੀ ਭਾਈ ਧਿਆਨ ਕਰ ਲਵੋ, ਕਿਤੇ ਇਹ ਉਹੀ ਤਾਂ ਨਹੀਂ ਹੈਗੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਹੈਗੇ, ਜਿਹੜੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਹੈਗੇ। ਔਰ ਦੁਬਈ ਦੇ ਨਾਲ ਕੋਈ ਨਾ ਕੋਈ ਤਾਂ ਕਨੈਕਸ਼ਨ ਹੈਗਾ ਵੀ ਜਿਹੜਾ ਦੁਬਈ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਹੈਗਾ, ਕਿਉਂਕਿ ਇੱਥੋਂ ਕਾਂਡ ਕਰਕੇ ਦੁਬਈ ਜਾਣਾ। ਇੱਕ ਵਾਰੀ ਬੇਨਤੀ ਹੈ, ਇਹ ਸੁਝਾਅ ਦਿੱਤਾ ਜਾਂਦਾ ਹੈਗਾ, ਇਹਨੂੰ ਮੰਨ ਲੈਣਾ ਚਾਹੀਦਾ ਹੈਗਾ ਕਿ ਇੱਕ ਵਾਰੀ ਚੈੱਕ ਕੀਤੇ ਜਾਣ ਵੀ ਜਿਹੜੇ ਨਕਲੀ ਸਿੱਖ ਨੇ, ਕਿਤੇ ਇਹੀ ਤਾਂ ਨਹੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੈਗੇ, ਕਿਉਂਕਿ ਜਿਹੜਾ ਅਸਲੀ ਸਿੱਖ ਹੋਏਗਾ, ਉਹ ਕਿਸੇ ਨਿਹੱਥੇ ਦੇ ਉੱਤੇ ਵਾਰ ਨਹੀਂ ਕਰੇਗਾ, ਕਿਸੇ ਮਜ਼ਲੂਮ ਦੇ ਉੱਤੇ ਨਹੀਂ, ਕਿਸੇ ਗਰੀਬ ਦੇ ਉੱਤੇ ਨਹੀਂ, ਪਰ ਇੱਥੇ ਹੋ ਰਿਹਾ ਹੈਗਾ। ਤਾਂ ਕਰਕੇ ਬੇਨਤੀਆਂ ਕਰਦੇ ਹੈਗੇ, ਜੇ ਕਿਸੇ ਨੂੰ ਠੇਸ ਪਹੁੰਚੀ ਹੈ ਤਾਂ ਮਾਫੀ ਚਾਹੁੰਦੇ ਹੈਗੇ, ਪਰ ਇਸ ਗੱਲ ਦਾ ਧਿਆਨ ਜ਼ਰੂਰ ਕੀਤਾ ਜਾਵੇ ਕਿ ਵੀ ਜਿਹੜੇ ਆਰਐਸਐਸ ਦੇ ਨਕਲੀ ਸਿੱਖ ਛੱਡੇ ਹੋਏ ਨੇਗੇ, ਕਿਤੇ ਇਹੀ ਤਾਂ ਨਹੀਂ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਹੈਗੇ। ਇਹਨਾਂ ਵੱਲ ਜ਼ਰੂਰ ਧਿਆਨ ਦਿਓ। ਅਤੇ ਬਾਕੀ ਸਭ ਦੀ ਆਪੋ ਆਪਣੀ ਰਾਏ ਹੈਗੀ। ਵੀਡੀਓ ਚੰਗੀ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਓ ਜੀ।